ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਤੇ ਅਹਿਮ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੇ ਪੰਜਾਬ ਦੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਤੇ ਪੰਜਾਬ ਦੇ ਲੋਕਾਂ ਦੇ ਹੋਸ਼ ਉਡਾ ਕੇ ਰੱਖ ਦਿੱਤੇ। ਕਹਿੰਦੇ ਹਨ ਜਿਹੜਾ rajvir jawanda ਦਾ ਪਰਮਿੰਦਰ ਸਿੰਘ ਢਿਲੋਂ ਮਾਮਾ ਹੈ, ਉਹ ਮਾਮਾ ਜੀ ਨੇ rajvir jawanda ਦਾ ਕਤਲ ਕਰਵਾਇਆ ਹੈ, ਜਿਸ ਦੇ ਉੱਤੇ ਗੰਭੀਰ ਦੋਸ਼ ਨਿਊਜ਼ ਚੈਨਲਾਂ ਦੇ ਉੱਤੇ ਇਹ ਖਬਰਾਂ ਆ ਰਹੀਆਂ ਹਨ। ਉਸਦੇ ਮਾਮਾ ਜੀ ਉੱਤੇ ਇਹ ਖਬਰਾਂ ਦਿਖਾਈਆਂ ਜਾ ਰਹੀਆਂ ਹਨ, ਦੋਸ਼ ਲਗਾਏ ਜਾ ਰਹੇ ਹਨ ਕਿ ਉਹਨਾਂ ਨੇ ਕਤਲ ਕਰਵਾਇਆ ਹੈ, rajvir jawanda ਮਰਿਆ ਨਹੀਂ ਮਰਵਾਇਆ ਹੈ। ਪਰ ਦੋਸਤੋ, ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ rajvir jawanda ਦੀ ਕਿਸੇ ਇੱਕ ਵੱਡੇ ਫੰਕਸ਼ਨ ਦੇ ਵਿੱਚ ਅੱਜ ਤੋਂ ਤਿੰਨ ਸਾਲ ਪਹਿਲਾਂ ਕੋਈ ਛੋਟਾ ਕੋਈ ਲੜਾਈ ਝਗੜਾ ਹੁੰਦਾ ਹੈ, ਜਿਸ ਤੋਂ ਬਾਅਦ ਉਸਦੇ ਮਾਮਾ rajvir jawanda ਨੂੰ ਇਹ ਵੱਡੀ ਧਮਕੀ ਦਿੰਦੇ ਹਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੈਨੂੰ ਜਲਦੀ ਪਰਖ ਲਵਾਂਗਾ ਤੇ ਆਪਣਾ ਜ਼ਰੂਰ ਖਿਆਲ ਰੱਖੀ। ਪਰ ਉਸ ਤੋਂ ਬਾਅਦ ਛੇ ਕੁ ਮਹੀਨੇ ਲੰਘਣ ਤੋਂ ਬਾਅਦ rajvir jawanda ਦੇ ਪਰਮਿੰਦਰ ਸਿੰਘ ਢਿਲੋਂ ਮਾਮਾ ਜੀ ਬਹੁਤ ਹੀ ਜ਼ਿਆਦਾ ਗੂੜ੍ਹਾ ਪਿਆਰ ਉਸਦੇ rajvir jawanda ਦੇ ਨਾਲ ਮੁੜ ਤੋਂ ਪਾ ਲੈਂਦੇ ਹਨ ਤੇ ਦੋਸਤਾਂ ਦੇ ਨਾਲ ਵੀ ਪਾ ਲੈਂਦੇ ਹਨ। ਇਕੱਠੇ ਬੈਠ ਕੇ ਫਿਰ ਤੋਂ ਪਾਰਟੀਆਂ ਕਰਨੀਆਂ ਸ਼ੁਰੂ ਕਰਦੇ ਹਨ ਤੇ rajvir jawanda ਆਪਣੇ ਮਾਮਾ ਜੀ ਦੀ ਗੱਲਾਂ ਦੇ ਵਿੱਚ, ਦੋਸਤਾਂ ਦੀ ਗੱਲਾਂ ਦੇ ਵਿੱਚ ਆ ਕੇ ਸ਼ਰੀਫ ਹੋਣ ਦੇ ਕਾਰਨ ਉਹ ਇਸ ਮੌਤ ਦੇ ਘਾਟ ਉਤਰ ਗਿਆ। ਇਹ ਖਬਰ ਸਾਹਮਣੇ ਆਈ ਹੈ ਕਿ rajvir jawanda ਨੇ ਉਸਦੇ ਦੋਸਤਾਂ ਦੇ ਨਾਲ ਮਿਲ ਕੇ ਜਦੋਂ ਉਹ ਰਾਈਡ ਕਰਨ ਦੇ ਲਈ ਨਿਕਲਣਾ ਸੀ ਤਾਂ ਉਸ rajvir jawanda ਦੇ ਦੋਸਤਾਂ ਨੇ ਉਸ ਨੂੰ ਕੋਲਡ ਡਰਿੰਕ ਦੇ ਵਿੱਚ ਕੋਈ ਜ਼ਹਿਰੀਲੀ ਦਵਾ ਪਿਲਾ ਦਿੱਤੀ, ਜਿਸ ਦੇ ਕਾਰਨ ਉਹ ਬੇਹੋਸ਼ੀ ਦੀ ਹਾਲਤ ਵਿੱਚ ਜਦੋਂ ਆਪਣੀ ਬਾਈਕ ਚਲਾਉਂਦਾ ਹੈ ਤਾਂ ਉਸ ਦਾ ਬਾਈਕ ਦੋ ਪਸ਼ੂਆਂ ਦੇ ਵਿੱਚ ਜਾ ਕੇ ਵੱਜਦਾ ਹੈ, ਜਿਸ ਤੋਂ ਬਾਅਦ ਉਹਨਾਂ ਦਾ ਭਿਆਨਕ ਐਕਸੀਡੈਂਟ ਹੁੰਦਾ ਹੈ। ਸਿਰ ਦੇ ਵਿੱਚ ਗੰਭੀਰ ਸੱਟ, ਗਰਦਨ ਉੱਤੇ ਗੰਭੀਰ ਸੱਟ, ਰੀੜ੍ਹ ਦੀ ਹੱਡੀ ਦੇ ਉੱਤੇ ਗੰਭੀਰ ਸੱਟਾਂ ਲੱਗਦੀਆਂ ਹਨ ਤੇ ਮੋਹਾਲੀ ਦੇ ਹਸਪੀਟਲ ਲੈ ਜਾਣ ਤੋਂ ਬਾਅਦ ਦਸ ਬਾਰਾਂ ਦਿਨਾਂ ਤੋਂ ਬਾਅਦ ਉਹਨਾਂ ਦੀ ਭਿਆਨਕ ਮੌਤ ਹੋ ਜਾਂਦੀ ਹੈ, ਜਿਸ ਦਾ ਦੁੱਖ ਅੱਜ ਵੀ ਪੰਜਾਬ ਦੇ ਲੋਕਾਂ ਨੂੰ, ਪਰਿਵਾਰ ਨੂੰ ਬਹੁਤ ਹੀ ਜ਼ਿਆਦਾ ਹੈ। ਪਰ ਦੋਸਤੋ, ਹੁਣ ਇਸ ਖਬਰ ਦੀ ਪੁਸ਼ਟੀ ਅਸੀਂ ਇਹ ਕਰਕੇ ਆਏ ਹਾਂ ਇਹ ਕਰਕੇ ਆਏ ਹਾਂ ਕਿ ਜਿਹੜੀ ਇਹ ਖਬਰ ਦੱਸੀ ਜਾ ਰਹੀ ਹੈ ਕਿ ਮਾਮਾ ਜੀ ਨੇ ਕਤਲ ਕਰਵਾਇਆ ਹੈ ਜਾਂ ਦੋਸਤਾਂ ਨੇ ਕੀਤਾ ਹੈ, ਦੋਸਤੋ ਇਸ ਦੀ ਪੁਸ਼ਟੀ ਹੋ ਚੁੱਕੀ ਹੈ ਕਿ ਇਹ ਇੱਕ ਅਫਵਾਹ ਹੈ, ਅਜਿਹਾ ਕੁਝ ਵੀ ਨਹੀਂ। rajvir jawanda ਦੇ ਕਿਸੇ ਵੀ ਪਰਿਵਾਰਕ ਮੈਂਬਰ ਨੇ, ਨਾ ਮਾਮਾ ਜੀ ਨੇ, ਨਾ ਦੋਸਤਾਂ ਨੇ ਕਤਲ ਕਰਵਾਇਆ ਹੈ। ਅਚਾਨਕ ਪਸ਼ੂਆਂ ਦੇ ਵਿੱਚ ਵੱਜਣ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ ਹੈ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤੇ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਅਫਵਾਹਾਂ ਤੋਂ ਬਚੋ, ਅਫਵਾਹਾਂ ਨਾ ਫੈਲਾਓ। ਉਹਨਾਂ ਦਾ ਐਕਸੀਡੈਂਟ ਹੋਇਆ, ਕੋਈ ਸਾਜ਼ਿਸ਼ ਨਹੀਂ।
ਤੇ ਦੋਸਤੋ, ਪਰਿਵਾਰ ਦੇ ਨਾਲ ਦੁੱਖ ਦਾ ਸਮਾਂ ਹੈ, ਖੜਨ ਦਾ ਸਮਾਂ ਹੈ, ਸਾਡਾ ਫਰਜ਼ ਬਣਦਾ ਹੈ ਪਰਿਵਾਰ ਦੇ ਨਾਲ ਖੜੀਏ। ਤੇ ਦੋਸਤੋ, ਇਹ ਗੱਲ ਸੱਚ ਹੈ ਕਿ ਐਕਸੀਡੈਂਟ ਹੋਇਆ ਹੈ, ਹੋਰ ਕੋਈ ਵੀ ਸਾਜ਼ਿਸ਼ ਕਿਸੇ ਵੱਲੋਂ ਨਹੀਂ ਰਚੀ ਗਈ। ਪਰਿਵਾਰ ਉੱਤੇ ਝੂਠੇ ਇਲਜ਼ਾਮ ਬਿਲਕੁਲ ਵੀ ਨਾ ਲਗਾਓ। ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।